ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ KCC loan ਦੀ, ਠੀਕ ਹੈ ਜੀ। KCC loan ਯਾਨੀ ਕਿ ਕਿਸਾਨ ਕ੍ਰੈਡਿਟ ਲੋਨ ਦੀ। ਦੋਸਤੋ, ਕਈ ਵਾਰ ਕੀ ਹੁੰਦਾ ਕਿ ਜਿਹੜਾ kisan credit loan ਆਪਾਂ ਨੂੰ ਬੈਂਕ ਵਾਲੇ ਦਿੰਦੇ ਹੀ ਨਹੀਂ, ਠੀਕ ਹੈ ਜੀ। ਆਪਾਂ ਨੂੰ ਭਜਾਈ ਰੱਖਦੇ ਨੇ, ਅਗਲੇ ਮਹੀਨੇ ਦੇਵਾਂਗੇ, ਤੁਹਾਡੇ ਕਾਗਜ਼ ਪੂਰੇ ਨਹੀਂ, ਅਤੇ ਹੋਰ ਵੀ ਕਈ ਤਰ੍ਹਾਂ ਦੇ ਬਹਾਨੇ ਲਾਉਂਦੇ ਨੇ, ਹਜੇ ਪਿੱਛੋਂ ਅਪਡੇਟ ਨਹੀਂ ਆਈ ਕੋਈ, ਠੀਕ ਹੈ ਜੀ, ਲਿਸਟ ਜਾਰੀ ਨਹੀਂ ਹੋਈ, ਠੀਕ ਹੈ ਜੀ, ਤੁਹਾਡੇ ਨਾਮ 'ਚ ਪ੍ਰੋਬਲਮ ਹੈ, ਤੁਹਾਡੇ ਬੈਂਕ 'ਚ ਹੈ, ਪਿੱਛੋਂ ਲਿਮਿਟ ਨਹੀਂ ਬਣ ਰਹੀ, ਕਈ ਤਰ੍ਹਾਂ ਦੇ ਬਹਾਨੇ ਜ਼ਰੂਰ ਲਾਉਂਦੇ ਨੇ, ਠੀਕ ਹੈ ਜੀ, ਤੁਹਾਨੂੰ ਲੋਨ ਨਹੀਂ ਦਿੰਦੇ। ਤਾਂ ਦੋਸਤੋ, ਇਸ ਸਥਿਤੀ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਤਾਂ ਜੋ ਤੁਹਾਨੂੰ ਜਿਹੜਾ ਬੈਂਕ ਹੈ ਜਿਹੜਾ ਤੁਹਾਨੂੰ ਲੋਨ ਦੇ ਸਕੇ, ਠੀਕ ਹੈ ਜੀ। kisan credit card ਜਿਹੜਾ ਕਿ ਸਰਕਾਰ ਦੇ ਤਰਫੋਂ ਹਰੇਕ ਕਿਸਾਨ ਨੂੰ ਦੇਣਾ ਚਾਹੀਦਾ ਹੈ ਬੈਂਕ ਦੇ ਵੱਲੋਂ, ਠੀਕ ਹੈ ਜੀ। ਪਰ ਫਿਰ ਵੀ ਕਈ ਮੈਨੇਜਰ ਇਹੋ ਜਿਹੇ ਹੁੰਦੇ ਨੇ ਕਿ ਉਹ ਜਿਹੜੇ ਲੋਕਾਂ ਨੂੰ ਜਿਹੜਾ ਵਿਆਜ, ਜਿਹੜਾ ਕਿ ਕ੍ਰੈਡਿਟ ਕਾਰਡ ਹੈ ਜਿਹੜਾ, ਠੀਕ ਹੈ ਜੀ, kisan credit card ਬਣਿਆ ਹੁੰਦਾ, ਉਸ 'ਤੇ ਕੋਈ ਵੀ ਲਿਮਿਟ ਨਹੀਂ ਦਿੰਦੇ, ਠੀਕ ਹੈ, ਚਾਹੇ ਉਹ 2 ਲੱਖ ਦੀ ਹੋਵੇ, ਲੱਖ ਦੀ ਹੋਵੇ, 1.5 ਲੱਖ ਦੀ ਹੋਵੇ, ਜਿੰਨੀ ਕੁ ਤੁਹਾਡੀ ਜ਼ਮੀਨ ਹੈ ਉਸ ਹਿਸਾਬ ਦੇ ਨਾਲ ਇਹ ਲਿਮਿਟ ਮਿਲਦੀ ਹੈ। ਤਾਂ ਦੋਸਤੋ, ਇਸ ਸਥਿਤੀ ਦੇ ਵਿੱਚ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਆਪਾਂ ਨੂੰ ਉਹਨਾਂ ਦੀ ਸ਼ਿਕਾਇਤ ਜਿਹੜੀ, ਠੀਕ ਹੈ ਜੀ, ਕੰਪਲੇਂਟ ਕਿੱਥੇ ਕਰੀਏ ਤਾਂ ਕਿ ਜੋ ਆਪਣਾ ਜਿਹੜਾ KCC loan ਹੈ, ਠੀਕ ਹੈ ਜੀ, KCC loan ਹੈ ਜਿਹੜਾ, ਠੀਕ ਹੈ, ਉਹ ਪਾਸ ਹੋ ਸਕੇ। ਤਾਂ ਦੋਸਤੋ, ਇਹੋ ਜਿਹੇ ਮੈਂ ਤੁਹਾਨੂੰ ਅੱਜ, ਠੀਕ ਹੈ ਜੀ, ਕੁਛ ਤਰੀਕੇ ਦੱਸਣ ਜਾ ਰਿਹਾ, ਇੱਕ ਜਾਂ ਦੋ ਤਰੀਕੇ ਇਹੋ ਜਿਹੇ ਦੱਸੂੰਗਾ ਜਿਸ ਦੇ ਨਾਲ ਦੋਸਤੋ ਜਿਹੜਾ ਬੈਂਕ ਮੈਨੇਜਰ ਹੈ, ਠੀਕ ਹੈ ਜੀ, ਬੈਂਕ ਵਾਲਾ ਜਿਹੜਾ ਮੈਨੇਜਰ ਹੈ, ਉਹ ਤੁਹਾਡੇ ਘਰ ਆ ਕੇ, ਠੀਕ ਹੈ ਜੀ, ਘਰ ਆ ਕੇ ਤੁਹਾਨੂੰ ਲੋਨ ਦੇਵੇਗਾ, ਠੀਕ ਹੈ ਜੀ। ਇਹੋ ਜਿਹਾ ਕੀ ਪ੍ਰੋਸੀਜਰ ਹੈ ਜਿਹੜਾ ਕਿ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਧਿਆਨ ਨਾਲ ਤੁਸੀਂ ਸੁਣਨਾ। ਜੇ ਤੁਹਾਨੂੰ ਵੀ KCC ਦੀ ਲੋੜ ਹੈ, ਲੋਨ ਦੀ ਲੋੜ ਹੈ, ਠੀਕ ਹੈ ਜੀ, ਉਸ 'ਤੇ ਤੁਹਾਨੂੰ ਮੈਨੇਜਰ ਜਾਂ ਬੈਂਕ ਵਾਲਾ ਕੋਈ ਤੰਗ ਕਰ ਰਿਹਾ, ਇਸ ਸਥਿਤੀ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਇਸ ਵੀਡੀਓ ਦੇ ਵਿੱਚ ਜਾਣਾਂਗੇ। ਪਰ ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਐਵੇਂ ਨਹੀਂ ਕਿਤੇ ਆਪਾਂ ਉਹਦੇ ਹੱਕਦਾਰ ਵੀ ਨਹੀਂ ਹੋਈਏ, ਠੀਕ ਹੈ ਜੀ, ਆਪਾਂ ਨੂੰ KCC loan ਮਿਲਦਾ ਹੀ ਨਹੀਂ, ਆਪਾਂ ਉਹਨਾਂ ਦੀ ਸ਼ਰਤਾਂ ਪੂਰੀਆਂ ਨਹੀਂ ਕਰਦੇ, ਅਤੇ ਆਪਾਂ ਜਿਹੜਾ ਇਹ ਕੰਮ ਆ ਜਿਹੜਾ, ਠੀਕ ਹੈ ਜੀ, ਮੈਂ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੱਸਾਂਗਾ ਅਤੇ ਆਪਾਂ ਇਹ ਕਰਨ ਲੱਗ ਜਾਈਏ, ਐਵੇਂ ਇਹ ਕੰਮ ਨਹੀਂ ਹੋਏਗਾ ਦੋਸਤੋ। ਤੁਸੀਂ ਪ੍ਰੋਪਰ ਸ਼ਰਤਾਂ ਪੂਰੀਆਂ ਕਰਦੇ ਹੋਣ, ਠੀਕ ਹੈ ਜੀ, ਤੁਹਾਨੂੰ ਲੱਗਦਾ ਕਿ ਤੁਸੀਂ ਪ੍ਰੋਪਰ ਸ਼ਰਤਾਂ ਪੂਰੇ ਕਰਦੇ ਹੋ, KCC loan ਦੇ ਜਿਵੇਂ ਮਿਲਦਾ ਤੁਹਾਡੇ ਪੜੋਸੀ ਨੂੰ ਮਿਲਿਆ, ਉਹਨਾਂ ਕੁ ਤੁਹਾਨੂੰ ਵੀ ਮਿਲਣਾ ਚਾਹੀਦਾ, ਕਿਉਂਕਿ ਜਿਹੜੀਆਂ ਸ਼ਰਤਾਂ ਤੁਸੀਂ ਪੂਰੀਆਂ ਕਰਦੇ ਹੋ ਉਹੀ ਪੜੋਸੀ ਪੂਰੀ ਕਰਦਾ ਹੈ, ਠੀਕ ਹੈ, ਅਤੇ ਤਾਂ ਉਸ ਨੂੰ ਮਿਲ ਗਿਆ, ਤੁਹਾਨੂੰ ਨਹੀਂ ਮਿਲਦਾ, ਫਿਰ ਇਸ ਸਥਿਤੀ ਦੇ ਵਿੱਚ ਵੀ ਤੁਹਾਨੂੰ ਮਿਲਣਾ ਚਾਹੀਦਾ, ਤੁਸੀਂ ਉਹਦੇ ਯੋਗ ਹੋ। ਤਾਂ ਦੋਸਤੋ, ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਸ ਵੀਡੀਓ ਵਿੱਚ ਸਭ ਕੁਝ ਦੱਸਾਂਗੇ, ਤਾਂ ਹੀ ਤੁਹਾਨੂੰ ਲੋਨ ਮਿਲੇਗਾ। ਤਾਂ ਦੋਸਤੋ, ਉਹ ਵੀ ਤੁਹਾਨੂੰ ਬੈਂਕ ਘਰ ਆ ਕੇ ਤੁਹਾਨੂੰ ਦੇ ਕੇ ਜਾਏਗਾ ਲੋਨ ਕਿ ਆਓ ਜੀ, ਤੁਸੀਂ ਆਓ, ਤੁਹਾਡਾ ਲੋਨ ਪਾਸ ਹੋ ਚੁੱਕਿਆ, ਤੁਸੀਂ ਲੋਨ ਲੈ ਲਓ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਕਿ KCC loan ਹੈ ਜਿਹੜਾ, ਠੀਕ ਹੈ ਜੀ, KCC loan ਕਿਸ ਨੂੰ ਮਿਲਦਾ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਦੋਸਤੋ ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ KCC loan ਕਿਸ ਨੂੰ ਮਿਲਦਾ ਹੈ। ਤਾਂ ਦੋਸਤੋ, ਜੇ ਤੁਸੀਂ ਵੀ ਸ਼ਰਤਾਂ ਪੂਰੀਆਂ ਕਰਦੇ ਹੋ, ਠੀਕ ਹੈ ਜੀ, ਸ਼ਰਤਾਂ ਪੂਰੀਆਂ ਕਰਦੇ ਹੋ KCC loan ਦੀਆਂ, ਤਾਂ ਤੁਸੀਂ ਦੇਖ ਸਕਦੇ ਹੋ ਹੁਣ ਕਿਹੜੇ ਕਿਹੜੇ ਤੁਹਾਡੇ ਕੋਲ ਡਾਕੂਮੈਂਟ ਵਗੈਰਾ ਹੋਣੇ ਚਾਹੀਦੇ ਨੇ ਤਾਂ ਜੋ ਤੁਸੀਂ ਉਹਦੇ ਯੋਗ ਹੋ ਸਕੋ। ਤਾਂ ਦੋਸਤੋ, ਸਭ ਤੋਂ ਪਹਿਲਾਂ ਦੱਸ ਦਈਏ KCC loan ਮਿਲਦਾ ਕਿਹਨੂੰ ਹੈ, ਠੀਕ ਹੈ, ਐਲੀਜੀਬਿਲਿਟੀ ਕੀ ਹੈ, ਐਲੀਜੀਬਿਲਿਟੀ ਕੀ ਹੈ ਜਿਸ ਨੂੰ ਲੋਨ ਮਿਲਦਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਜਿਹੜਾ ਕਿਸਾਨ, ਠੀਕ ਹੈ ਜੀ, ਕਿਸਾਨ ਹੈ ਜਿਹੜਾ, ਠੀਕ ਹੈ ਜੀ, ਬੈਂਕ ਦੇ ਵਿੱਚ ਖਾਤਾ ਹੈ ਉਸਦਾ, ਠੀਕ ਹੈ, ਉਸਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ ਦੋਸਤੋ? 21 ਸਾਲ, ਠੀਕ ਹੈ ਜੀ, 21 ਸਾਲ ਉਹਦੀ ਉਮਰ ਹੋਣੀ ਚਾਹੀਦੀ ਹੈ, ਤਾਂ ਹੀ ਉਸ ਨੂੰ KCC ਦਾ ਲੋਨ ਮਿਲਦਾ ਹੈ। ਤਾਂ ਦੋਸਤੋ, ਜੇ ਉਹਨਾਂ ਦੀ ਉਮਰ ਹੈ ਜਿਹੜੀ 21 ਸਾਲ ਤੋਂ ਥੱਲੇ ਹੈ, ਠੀਕ ਹੈ ਜੀ, ਜਿਹਦੇ ਨਾਂ 'ਤੇ KCC loan ਬਣਵਾਉਣਾ ਹੈ ਜਾਂ KCC loan ਲੈਣਾ ਹੈ, ਉਹਦੀ 21 ਸਾਲ ਨਹੀਂ ਹੈ, ਤਾਂ ਦੋਸਤੋ ਉਹ ਪਾਤਰ ਨਹੀਂ ਹੋਏਗਾ। ਜੇ 21 ਸਾਲ ਉਮਰ ਹੈ ਤਾਂ ਦੋਸਤੋ ਉਹਨੂੰ ਲੋਨ ਮਿਲੇਗਾ, ਠੀਕ ਹੈ ਜੀ। ਦੂਸਰਾ ਕੀ ਹੈ ਜੀ? ਜਿਹੜੀ ਉਹਦੀ ਜ਼ਮੀਨ ਹੈ, ਠੀਕ ਹੈ ਜੀ, ਜਿਹੜੀ ਉਸ ਕਿਸਾਨ ਦੇ ਨਾਂ 'ਤੇ ਜ਼ਮੀਨ ਹੈ, ਉਹ bank ਖਾਤੇ ਦੇ ਵਿੱਚ, ਠੀਕ ਹੈ ਜੀ, ਤੁਸੀਂ ਧਿਆਨ ਨਾਲ ਸੁਣੋ, ਜਿਹੜੀ ਜ਼ਮੀਨ ਹੈ, ਠੀਕ ਹੈ ਜੀ, ਜਿਹੜੀ ਜ਼ਮੀਨ ਦੇ ਵਿੱਚ ਨਾਮ ਹੈ, ਠੀਕ ਹੈ ਜੀ, ਜ਼ਮੀਨ ਦੇ ਵਿੱਚ ਨਾਮ ਹੈ, ਠੀਕ ਹੈ ਜੀ, ਜਿਹੜਾ ਨਾਮ ਹੈ ਇਹ ਨੇਮ, ਅਤੇ ਜਿਹੜਾ bank ਦੇ ਵਿੱਚ ਨੇਮ ਹੈ, ਠੀਕ ਹੈ ਜੀ, bank ਦੇ ਵਿੱਚ ਨੇਮ ਹੈ, ਉਹ ਸੇਮ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਇਹ ਨਾਮ ਸੇਮ ਹੋਣੇ ਚਾਹੀਦੇ। ਇਹ ਨਾ ਹੋਵੇ ਕਿ ਜਿਹੜੀ ਜ਼ਮੀਨ ਦਾ ਇੰਤਕਾਲ ਹੈ ਉਹਦੇ ਵਿੱਚ ਕੋਈ ਹੋਰ ਨਾਮ ਹੋਵੇ ਅਤੇ bank ਦੇ ਵਿੱਚ ਕੋਈ ਹੋਰ ਨਾਮ ਹੋਵੇ, ਜਿਸ ਨੂੰ ਆਪਾਂ ਫਰਦ ਵਗੈਰਾ ਕਹਿ ਦਿੰਦੇ, ਜਿਹੜੀ ਆਪਾਂ ਕਢਾ ਕੇ ਲਿਆਉਂਦੇ ਦੋਸਤੋ ਉਹਦੇ ਵਿੱਚ, ਠੀਕ ਹੈ ਜੀ। ਤਾਂ bank ਦੇ ਵਿੱਚ ਜਿਹੜੇ ਡਾਕੂਮੈਂਟ, bank ਦੀ ਕਾਪੀ ਹੈ ਅਤੇ KCC ਜਿਹੜਾ, ਠੀਕ ਹੈ ਜੀ, ਕਾਰਡ ਹੈ, ਉਹਦੇ ਵਿੱਚ ਤੁਹਾਡਾ ਨਾਮ ਸੇਮ ਹੋਣਾ ਚਾਹੀਦਾ ਹੈ। ਤਾਂ ਦੋਸਤੋ ਇਹ ਹੋ ਗਏ ਦੋ ਪੁਆਇੰਟ, ਠੀਕ ਹੈ ਜੀ, ਜਿਸ ਨੂੰ KCC loan ਮਿਲਦਾ ਹੈ। ਹੋਰ ਅਗਲਾ ਪੁਆਇੰਟ ਕਿਹੜਾ ਹੈ ਜੀ, ਜਿਸ ਨੂੰ KCC loan ਮਿਲਣਾ ਚਾਹੀਦਾ ਹੈ? ਉਹਦੇ ਕੋਲ ਜਿਹੜੀ ਜ਼ਮੀਨ ਹੈ, ਠੀਕ ਹੈ ਜੀ, ਲੈਂਡ, ਠੀਕ ਹੈ ਜੀ, ਲੈਂਡ ਹੈ ਜਿਹੜੀ ਉਹ ਐਗਰੀਕਲਚਰ ਵਾਲੀ ਹੋਵੇ, ਐਗਰੀਕਲਚਰ ਵਾਲੀ ਹੋਵੇ, ਇਸ 'ਤੇ ਮੰਨ ਲਓ ਬੰਜਰ ਜ਼ਮੀਨ ਨਾ ਹੋਵੇ, ਉੱਤੋਂ ਕੋਈ ਨਾ ਕੋਈ ਫਸਲ ਜ਼ਰੂਰ ਉੱਗਦੀ ਹੋਵੇ, ਠੀਕ ਹੈ ਜੀ। ਤਾਂ ਜੋ ਸਰਕਾਰ ਇਹ ਦੇਖਦੀ ਹੈ ਕਿ ਜਿਹੜਾ ਇਹ ਲੈਂਡ ਹੈ ਜਿਹੜੀ ਐਗਰੀਕਲਚਰ ਵਾਲੀ ਤਾਂ ਹੋਵੇ, ਤਾਂ ਜੋ ਜਿਹੜਾ ਅਸੀਂ KCC loan ਦੇਵਾਂਗੇ ਉਹ ਦੁਬਾਰਾ ਤੋਂ ਅਸੀਂ ਕਿਸਾਨ ਤੋਂ ਲੈਣਾ ਵੀ ਹੈ ਵਾਪਸ, ਇਸ ਕਰਕੇ, ਠੀਕ ਹੈ ਜੀ, ਯਾਨੀ ਕਿ ਜਿਹੜਾ ਅਸੀਂ ਲੋਨ ਦੇਵਾਂਗੇ ਉਹ ਰਿਕਵਰੀ ਹੋ ਸਕੇ। ਤਾਂ ਹੁਣ ਅਗਲਾ ਹੈ ਜੀ, ਜਿਹੜੀ ਇਹ ਜ਼ਮੀਨ ਹੈ, ਠੀਕ ਹੈ, ਜਿਹੜੀ ਇਹ ਜ਼ਮੀਨ ਤੁਸੀਂ ਦਿਓਗੇ ਇਹਦੇ ਉੱਤੇ ਕੋਈ ਕਰਜ਼ਾ ਪਹਿਲਾਂ ਤੋਂ ਨਾ ਹੋਵੇ, ਲੋਨ ਇਹ ਪਹਿਲਾਂ ਤੋਂ ਕੋਈ ਵੀ ਲੋਨ ਨਾ ਹੋਵੇ, ਠੀਕ ਹੈ ਜੀ। ਫਿਰ ਤੁਹਾਨੂੰ ਇਹ ਜਿਹੜਾ KCC ਦਾ ਲੋਨ ਹੈ ਉਹ ਤੁਹਾਡੇ ਪਹਿਲਾਂ ਜਾਂ ਤੁਸੀਂ ਕਿਸੇ ਦੂਸਰੇ bank ਤੋਂ, ਠੀਕ ਹੈ ਜੀ, ਜਾਂ ਕਿਤੇ ਬਾਹਰਲੀ ਬ੍ਰਾਂਚ ਤੋਂ ਤੁਸੀਂ ਇਹਦੇ ਉੱਤੇ ਕੋਈ ਵੀ ਕਰਜ਼ਾ ਵਗੈਰਾ ਨਾ ਲਿਆ ਹੋਵੇ। ਕਈ ਵਾਰ ਇਹ ਹੁੰਦਾ ਹੈ ਕਿ ਆਪਾਂ ਜਿਹੜੀਆਂ ਕਿ ਫਾਈਨੈਂਸ ਜਿਹੜੀਆਂ ਕੰਪਨੀਆਂ ਹੁੰਦੀਆਂ ਉਹਨਾਂ 'ਤੇ ਵੀ ਆਪਾਂ ਲੋਨ ਲੈ ਲੈਂਦੇ ਹਾਂ। ਤਾਂ ਦੋਸਤੋ ਇਸ ਜ਼ਮੀਨ ਦੇ ਉੱਤੇ ਕੋਈ ਵੀ ਲੋਨ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਇਹਨਾਂ ਤੁਹਾਨੂੰ ਸਮਝ ਆ ਗਿਆ। ਅਤੇ ਜਿਹੜਾ ਪੰਜਵਾਂ ਹੈ ਜੀ ਦੋਸਤੋ, ਜਿਹੜਾ ਸਿਬਿਲ ਸਕੋਰ ਹੈ ਜਿਹੜਾ, ਠੀਕ ਹੈ ਜੀ, ਕਿਸਾਨ ਦਾ ਜਿਹੜਾ ਸਿਬਿਲ ਸਕੋਰ ਹੈ ਉਹ ਵੀ ਵਧੀਆ ਹੋਣਾ ਚਾਹੀਦਾ। ਘੱਟੋ ਘੱਟ ਦੋਸਤੋ ਉਰੇ ਤੁਹਾਡਾ ਉਹ 700 ਪਲੱਸ ਹੋਣਾ ਚਾਹੀਦਾ ਹੈ, ਠੀਕ ਹੈ ਜੀ। 700 ਪਲੱਸ ਜਿਹੜਾ ਉਹ ਤੁਹਾਡਾ ਲੋਨ ਜਿਹੜਾ ਕਿ ਲੈਣ ਦੇ ਲਈ ਸਿਬਿਲ ਸਕੋਰ ਹੋਣਾ ਚਾਹੀਦਾ ਹੈ। ਤਾਂ ਦੋਸਤੋ ਇਹ ਕੁਝ ਗੱਲਾਂ ਸੀ ਜਿਹੜੀਆਂ ਕਿ kisan credit card 'ਤੇ ਜੇ ਤੁਸੀਂ ਲੋਨ ਲੈਣਾ ਚਾਹੁੰਦੇ ਹੋ ਤਾਂ ਦੋਸਤੋ ਇਹ ਸ਼ਰਤਾਂ ਤੁਸੀਂ ਪੂਰੀਆਂ ਕਰਦੇ ਹੋ। ਹੁਣ ਦੋਸਤੋ ਆਪਾਂ ਆ ਜਾਂਦੇ ਹਾਂ ਮੇਨ ਅੱਜ ਦੀ ਵੀਡੀਓ ਦੇ ਪੁਆਇੰਟ 'ਤੇ। ਜੇ ਦੋਸਤੋ ਤੁਸੀਂ ਇਹ ਜਿਹੜਾ ਲੋਨ ਲੈਣਾ ਚਾਹੁੰਦੇ ਹੋ, ਤੁਹਾਨੂੰ ਹੁਣ ਦੇਖ ਲਿਆ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ। ਜੇ ਤੁਸੀਂ ਇਹ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ? ਤਾਂ ਦੋਸਤੋ, ਮੈਂ ਤੁਹਾਨੂੰ ਦੱਸਦਾ, ਜਿਹੜਾ bank ਹੈ, ਠੀਕ ਹੈ ਜੀ, bank ਹੈ, ਇਹ KCC loan ਦਿੰਦਾ ਹੈ, ਠੀਕ ਹੈ ਜੀ, KCC loan ਦਿੰਦਾ ਹੈ। ਤਾਂ ਜਿਹੜਾ ਇਹ ਲੋਨ ਦਿੰਦਾ ਹੈ ਦੋਸਤੋ, ਸਭ ਤੋਂ ਇਹ ਜਿਹੜਾ RBI ਦੇ ਤਹਿਤ ਹੁੰਦੇ ਆ ਸਾਰੇ, ਠੀਕ ਹੈ ਜੀ, RBI ਦੇ ਤਹਿਤ ਸਾਰੇ bank ਹੁੰਦੇ ਨੇ ਜਿਹੜੇ ਕਿ ਇਹ ਲੋਨ ਪ੍ਰੋਵਾਈਡ ਕਰਵਾਉਂਦੇ ਨੇ। ਬੈਂਕਾਂ, ਇਹ bank ਦੇ ਸਿਰਫ ਇੱਕ ਵਿੱਚੋਂ ਕਹਿਣ ਦਾ ਮਤਲਬ ਇੱਕ ਜਰੀਆ ਹੁੰਦਾ ਹੈ ਜਿਹੜਾ ਕਿ ਇਹ ਪਾਸ ਕਰਵਾਉਂਦਾ ਹੈ, ਠੀਕ ਹੈ ਜੀ। ਹੁਣ ਦੋਸਤੋ, ਸਭ ਤੋਂ ਪਹਿਲਾਂ ਜੇ ਤੁਹਾਨੂੰ bank ਮੈਨੇਜਰ, ਜਿਹੜਾ ਕਿ ਸਭ ਤੋਂ ਮੇਨ ਤਾਂ ਗੱਲ bank ਮੈਨੇਜਰ ਦੀ ਹੈ, ਜਿਹੜਾ ਤੰਗ ਕਰਦਾ ਹੈ ਲੋਕਾਂ ਨੂੰ, ਧੱਕੇ ਖਵਾਉਂਦਾ ਹੈ, ਠੀਕ ਹੈ ਜੀ, ਤੁਹਾਡਾ ਲੋਨ ਨਹੀਂ ਹੋਇਆ, ਤੁਹਾਡਾ ਪਾਸ ਨਹੀਂ ਹੋਇਆ, 100 ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਹੁਣ ਆਪਾਂ ਕੀ ਕਰਨਾ ਹੈ? ਪਹਿਲਾਂ ਤਾਂ bank ਦੇ ਕੋਲ ਲਾਸਟ ਟਾਈਮ ਜ਼ਰੂਰ ਜਾਣਾ ਇੱਕ bank ਮੈਨੇਜਰ ਦੇ ਕੋਲ ਕਿ ਤੁਸੀਂ ਮੇਰਾ ਲੋਨ ਆ ਜਿਹੜਾ ਪਾਸ ਕਰਨਾ ਹੀ ਨਹੀਂ ਕਰਨਾ, ਜਿਹੜਾ ਮੇਰਾ KCC ਦਾ ਲੋਨ ਹੈ ਜਿਹੜਾ ਮੈਂ ਲੈਣਾ ਚਾਹੁੰਦਾ, ਫਸਲ ਬੀਜਣ ਦੇ ਲਈ ਮੈਨੂੰ ਪੈਸੇ ਚਾਹੀਦੇ ਨੇ, ਠੀਕ ਹੈ, ਤੇ ਤੁਸੀਂ ਉਹ ਪਾਸ ਕਰਨਾ ਕਿ ਨਹੀਂ ਕਰਨਾ, ਠੀਕ ਹੈ ਜੀ। ਜੇ ਫਿਰ ਵੀ ਉਹ ਮੰਨ ਜਾਂਦਾ ਤਾਂ ਠੀਕ ਹੈ। ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਇਲਾਜ ਕੀ ਹੈ? ਠੀਕ ਹੈ ਜੀ, ਪਹਿਲਾ ਇਲਾਜ ਹੈ ਜਿਹੜਾ ਇਹਦਾ ਰੀਜਨਲ, ਠੀਕ ਹੈ ਜੀ, ਰੀਜਨਲ ਜਿਹੜੀ ਏਰੀਆ ਹੁੰਦਾ ਹੈ, ਠੀਕ ਹੈ ਜੀ, ਏਰੀਆ, ਰੀਜਨਲ ਏਰੀਆ ਹੁੰਦਾ, ਜਿਵੇਂ ਕਿ ਤੁਹਾਡੀ ਛੋਟੇ ਮੋਟੇ ਏਰੀਏ ਵਿੱਚ ਦੁਕਾਨ ਹੈ, ਠੀਕ ਹੈ ਜੀ, ਤੁਸੀਂ ਉਸ ਏਰੀਏ ਦਾ ਹਿਸਾਬ ਲਾਉਣਾ ਹੈ ਕਿ ਉੱਥੇ ਡਿਸਟ੍ਰਿਕਟ ਕਿਹੜਾ। ਫਿਰ ਉਹਨਾਂ ਡਿਸਟ੍ਰਿਕਾਂ ਦੇ ਹਿਸਾਬ ਨਾਲ ਦੋਸਤੋ ਇੱਕ ਵੱਡੀ ਦੁਕਾਨ ਹੁੰਦੀ ਹੈ। ਉਵੇਂ ਹੀ bank ਦੇ ਹਿਸਾਬ ਨਾਲ ਦੋਸਤੋ, bank ਇੱਕ ਹੁੰਦਾ, ਬ੍ਰਾਂਚ ਇਹਨਾਂ ਦੀਆਂ ਡਿਸਟ੍ਰਿਕਟ ਦੇ ਵਿੱਚ ਕਈ ਹੁੰਦੀਆਂ ਨੇ, ਅਤੇ ਇਹਨਾਂ ਬ੍ਰਾਂਚਾਂ ਨੂੰ ਮਿਲਾ ਕੇ ਦੋਸਤੋ ਇੱਕ ਏਰੀਆ ਹੁੰਦਾ ਹੈ, ਠੀਕ ਹੈ ਜੀ, ਉਹ ਰੀਜਨਲ ਹੁੰਦਾ ਹੈ, ਉਹ ਖੇਤਰੀ ਏਰੀਆ, ਠੀਕ ਹੈ ਜੀ। ਉਹ ਥੋੜ੍ਹਾ ਉਹਦੇ ਵਿੱਚ 2 ਜਾਂ 3 ਜਿਹੜੇ ਜ਼ਿਲ੍ਹੇ ਆਉਂਦੇ ਨੇ, ਠੀਕ ਹੈ, ਉਹ ਤੁਸੀਂ ਦੇਖਣਾ ਤੁਹਾਡੇ ਏਰੀਆ ਦਾ ਕਿਹੜਾ ਰੀਜਨਲ ਹੈ ਏਰੀਆ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਉਹਨੂੰ ਸ਼ਿਕਾਇਤ ਕਰਨੀ ਹੈ। ਇਹ ਸ਼ਿਕਾਇਤ ਕਿਵੇਂ ਕਰ ਸਕਦੇ ਹੋ ਤੁਸੀਂ? ਠੀਕ ਹੈ ਜੀ, ਇਹ ਤੁਹਾਨੂੰ ਗੂਗਲ 'ਤੇ ਵੀ ਮਿਲ ਜਾਏਗਾ ਨੰਬਰ, ਠੀਕ ਹੈ ਜੀ, bank ਦੇ ਵਿੱਚ ਵੀ ਲਿਖਿਆ ਹੁੰਦਾ ਕਿ ਤੁਹਾਡਾ ਉਸ bank ਦਾ ਜਿਹੜਾ ਉਹ bank ਹੈ ਉਹਦਾ ਰੀਜਨਲ ਆਫਿਸ ਕਿਹੜਾ ਪੈਂਦਾ, ਰੀਜਨਲ ਏਰੀਆ ਕਿਹੜਾ ਪੈਂਦਾ ਹੈ, ਠੀਕ ਹੈ ਜੀ। ਹੁਣ ਤੁਸੀਂ ਕੀ ਕਰ ਸਕਦੇ ਹੋ? ਉੱਥੋਂ ਉਹਦਾ ਨੰਬਰ ਲੈ ਸਕਦੇ ਹੋ, ਨੰਬਰ 'ਤੇ ਵੀ ਕਾਲ ਕਰ ਸਕਦੇ ਹੋ, ਠੀਕ ਹੈ ਜੀ, ਅਤੇ ਤੁਸੀਂ ਈਮੇਲ ਵੀ ਕਰ ਸਕਦੇ ਹੋ, ਈਮੇਲ ਵੀ ਕਰ ਸਕਦੇ ਹੋ। ਅਤੇ ਦੋਸਤੋ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਉਹਨਾਂ ਨੂੰ ਚਿੱਠੀ ਵੀ ਲਿਖ ਸਕਦੇ ਹੋ। ਜੇ ਤੁਸੀਂ ਪੱਤਰ ਲਿਖਣਾ ਹੈ ਕੋਈ ਵੀ, ਠੀਕ ਹੈ ਜੀ, ਪੋਸਟ ਆਫਿਸ ਰਾਹੀਂ ਤੁਸੀਂ ਲਿਖ ਕੇ ਦੇ ਸਕਦੇ ਹੋ, ਰਾਈਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਤਿੰਨੇ ਕੰਮ ਕਰ ਸਕਦੇ ਹੋ। ਹੁਣ ਦੋਸਤੋ, ਜੇ ਤੁਸੀਂ ਇਹ ਜਿਹੜਾ ਰੀਜਨਲ ਏਰੀਆ ਹੈ, ਠੀਕ ਹੈ ਜੀ, ਇਸ 'ਤੇ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਦੋਸਤੋ ਤੁਸੀਂ ਕੀ ਕਰਨਾ ਹੈ? ਤੁਸੀਂ ਫਿਰ ਜਾਣਾ ਹੈ ਇਸ bank ਦੇ, ਠੀਕ ਹੈ ਜੀ, ਜਿਹੜਾ ਇਹ bank ਹੈ ਤੁਹਾਡਾ, ਇਹਦੇ ਜ਼ੋਨਲ ਏਰੀਆ, ਠੀਕ ਹੈ ਜੀ, ਜਿਹੜਾ ਜ਼ੋਨਲ ਏਰੀਆ ਹੁੰਦਾ ਹੈ, ਠੀਕ ਹੈ ਜੀ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਗਿਆ, ਰੀਜਨਲ ਏਰੀਆ ਹੁੰਦਾ ਹੈ ਦੋਸਤੋ, ਉਹਦੇ 4-5 ਰੀਜਨਲ ਜਿਹੜੇ ਹੁੰਦੇ ਨੇ, ਠੀਕ ਹੈ ਜੀ, ਰੀਜਨ ਬਣਾਏ ਹੁੰਦੇ ਨੇ, ਉਹਦੇ ਵਿੱਚ ਇਹ ਕੰਮ ਕਰਦਾ ਹੈ। 4-5 ਰੀਜਨਲ ਜਿਹੜੇ ਇਹਦੇ ਅੰਡਰ ਕੰਮ ਕਰਦੇ ਨੇ। ਤੁਸੀਂ ਇਹਨੂੰ ਵੀ ਲਿਖ ਸਕਦੇ ਹੋ, ਠੀਕ ਹੈ ਜੀ, ਤੁਸੀਂ ਇਹਨੂੰ ਮੇਲ ਵੀ ਕਰ ਸਕਦੇ ਹੋ, ਠੀਕ ਹੈ ਜੀ, ਤੁਸੀਂ ਇਹਨੂੰ ਲਿਖ ਕੇ ਵੀ ਸੈਂਡ ਕਰ ਸਕਦੇ ਹੋ ਪੋਸਟ ਰਾਹੀਂ। ਅਤੇ ਦੋਸਤੋ, ਜੇ ਇਹ ਉਰੇ ਵੀ ਗੱਲ ਨਾ ਬਣੇ, ਠੀਕ ਹੈ, ਤਾਂ ਦੋਸਤੋ ਤੁਸੀਂ ਜਿਹੜੀ ਹੈੱਡ ਬ੍ਰਾਂਚ ਹੁੰਦੀ ਹੈ, ਠੀਕ ਹੈ ਜੀ, ਹੈੱਡ ਆਫਿਸ, ਠੀਕ ਹੈ ਜੀ, ਜਿਵੇਂ ਕਿ ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਠੀਕ ਹੈ ਜੀ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਹੁੰਦੇ ਆ ਹੈੱਡ ਆਫਿਸ ਹੁੰਦਾ, ਉਹਨਾਂ ਦਾ ਐਡਰੈਸ ਗੂਗਲ 'ਤੇ ਤੁਸੀਂ ਕੱਢ ਸਕਦੇ ਹੋ। ਤਾਂ ਦੋਸਤੋ, ਉੱਥੇ ਵੀ ਤੁਸੀਂ ਇਹਨਾਂ ਦੀ ਸ਼ਿਕਾਇਤ ਇਸੇ ਤਰੀਕੇ ਦੇ ਨਾਲ ਕਰ ਸਕਦੇ ਹੋ, ਚਾਹੇ ਤੁਸੀਂ ਈਮੇਲ ਕਰ ਦਿਓ। ਸਭ ਤੋਂ ਬੈਟਰ ਮੈਂ ਤੁਹਾਨੂੰ ਦੱਸੂੰਗਾ ਦੋਸਤੋ, ਈਮੇਲ ਹੁੰਦੀ ਹੈ। ਤੁਸੀਂ ਉਹਦੇ ਵਿੱਚ ਲਿਖਣਾ ਕੀ ਹੈ ਦੋਸਤੋ, ਇਹ ਧਿਆਨ ਨਾਲ ਤੁਸੀਂ ਦੇਖਣਾ ਹੈ, ਠੀਕ ਹੈ ਜੀ। ਤੁਸੀਂ ਉਹਦੇ ਵਿੱਚ ਲਿਖਣਾ ਹੈ ਸਭ ਤੋਂ ਪਹਿਲਾਂ ਦੋਸਤੋ ਆਪਣਾ ਨਾਮ, ਠੀਕ ਹੈ ਜੀ, ਤੁਹਾਡਾ ਨਾਮ ਕੀ ਹੈ, ਅਕਾਊਂਟ ਨੰਬਰ ਤੁਸੀਂ, ਠੀਕ ਹੈ ਜੀ, ਤੁਹਾਡੀ ਬ੍ਰਾਂਚ ਦਾ ਜਿਹੜਾ ਕਿੱਥੋਂ ਦੀ ਬ੍ਰਾਂਚ ਹੈ, ਬ੍ਰਾਂਚ ਦਾ ਕੋਡ ਹੁੰਦਾ ਹੈ, ਉਹ ਬ੍ਰਾਂਚ ਦਾ ਕੋਡ ਲਿਖਣਾ ਹੈ। ਅਤੇ ਥੋੜ੍ਹੀ ਜਿਹੀ ਲਾਈਨਾਂ 'ਚ 150 ਲਾਈਨ ਦੇ ਵਿੱਚ ਤੁਸੀਂ ਦੋਸਤੋ ਦੱਸ ਦੇਣਾ ਕਿ ਅਸੀਂ ਇਹ ਫਲਾਣਾ bank ਨਾਲ ਬਿਲੋਂਗ ਕਰਦੇ ਹਾਂ, ਸਾਡਾ ਖਾਤਾ ਉੱਥੇ ਹੈ, ਠੀਕ ਹੈ ਜੀ। bank ਮੈਨੇਜਰ ਹੈ ਜਿਹੜਾ, ਉਹ ਕਿਸੇ ਵਜ੍ਹਾ ਦੇ ਨਾਲ ਦੋਸਤੋ ਸਾਨੂੰ ਜਿਹੜਾ KCC loan ਨਹੀਂ ਦੇ ਰਿਹਾ, ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਨੇ। ਤਾਂ ਦੋਸਤੋ, ਪਹਿਲੀ ਗੱਲ ਤਾਂ ਦੋਸਤੋ ਤੁਹਾਨੂੰ ਉਰੇ ਤੱਕ ਆਉਣ ਦੀ ਲੋੜ ਨਹੀਂ, ਜਿਹੜਾ ਰੀਜਨਲ ਏਰੀਆ ਹੈ, ਠੀਕ ਹੈ ਜੀ, ਉਹੀ ਤੁਹਾਡੀ ਇਹ ਪ੍ਰੋਬਲਮ ਸੋਲਵ ਕਰ ਦੇਗਾ, ਕਿਉਂਕਿ ਦੋਸਤੋ RBI ਦੇ ਤਹਿਤ ਦੋਸਤੋ ਕਿਸੇ ਵੀ ਕਿਸਾਨ ਨੂੰ bank ਤੰਗ ਨਹੀਂ ਕਰ ਸਕਦਾ KCC loan ਦੇਣ 'ਤੇ, ਠੀਕ ਹੈ ਜੀ, ਕਿਉਂਕਿ ਦੋਸਤੋ KCC loan ਹੀ ਬਣਾਇਆ ਗਿਆ ਹੈ ਕਿਸਾਨਾਂ ਦੇ ਲਈ, ਠੀਕ ਹੈ। ਜੇ ਉਹੀ ਨਹੀਂ ਇਹ ਦੇਣਗੇ ਤਾਂ ਫਿਰ ਉਹ KCC loan ਜਿਹੜਾ ਕ੍ਰੈਡਿਟ ਕਾਰਡ ਦਾ ਕੋਈ ਹੀ ਫਾਇਦਾ ਨਹੀਂ ਰਹਿ ਜਾਏਗਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮੈਨੇਜਰ ਹੈ ਜਿਹੜਾ, ਮੈਨੇਜਰ ਕਹਿੰਦਾ ਹੈ ਕਿ ਇਹ ਲੋਨ ਨਹੀਂ ਮਿਲ ਰਿਹਾ। ਉਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਲੋਨ ਮਿਲਿਆ, ਮਿਲ ਸਭ ਕੁਛ ਰਿਹਾ ਹੁੰਦਾ। ਉਹਨਾਂ ਦਾ ਕੀ ਹੁੰਦਾ, ਉਹ ਤੁਹਾਨੂੰ ਬਹਾਨਾ ਲਾਉਂਦਾ ਹੈ। ਕੀ ਲਾਉਂਦਾ ਹੈ? ਜਿਹੜਾ ਟਾਰਗੇਟ ਸੀ, ਠੀਕ ਹੈ ਜੀ, ਟਾਰਗੇਟ ਪੂਰਾ ਹੋ ਗਿਆ, ਇਹ ਕਹਿ ਦਿੰਦਾ ਹੈ ਕਿ ਜਿਹੜਾ ਪਿੱਛੋਂ ਟਾਰਗੇਟ ਆਇਆ ਸੀ ਪੂਰਾ ਹੋ ਗਿਆ। ਉਹ ਕੀ ਕਰਦਾ, ਤੁਹਾਨੂੰ ਐਡਵਾਂਸ ਦੇ ਵਿੱਚ ਰਿਜ਼ਰਵ ਰੱਖਦਾ ਤਾਂ ਕਿ ਦੁਬਾਰਾ ਤੋਂ ਜਦੋਂ ਇਹ ਫਿਰ ਜੇ ਸਾਨੂੰ ਪਿੱਛੋਂ ਔਡਰ ਆਏਗਾ, ਠੀਕ ਹੈ ਜੀ, ਪਿੱਛੋਂ ਔਡਰ ਆਏਗਾ, ਤੁਹਾਡਾ ਨਾਮ ਉਹ 'ਚ ਪਾ ਲਾਂਗੇ, ਪਰ ਤੁਹਾਨੂੰ ਤਾਂ ਚਾਹੀਦਾ ਇਸ ਏਰੀਏ 'ਚ, ਮੰਨ ਲਓ ਪਹਿਲੇ ਮਹੀਨੇ 'ਚ ਚਾਹੀਦਾ, ਇਹ ਚੌਥੇ ਮਹੀਨੇ 'ਚ ਆਵੇ, ਤਾਂ ਦੋਸਤੋ 3 ਮਹੀਨੇ ਤੁਸੀਂ ਲੇਟ ਹੋ ਗਏ। ਇਸ ਤਰੀਕੇ ਦੇ ਨਾਲ bank ਮੈਨੇਜਰ ਕੰਮ ਕਰਦੇ ਨੇ, ਲੋਕਾਂ ਨੂੰ ਤੰਗ ਕਰਦੇ ਨੇ। ਤਾਂ ਦੋਸਤੋ, ਇਹ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਤਾਂ ਤੁਸੀਂ RBI ਨੂੰ ਵੀ ਸਿੱਧਾ ਲਿਖ ਸਕਦੇ ਹੋ। ਇਹੋ ਜਿਹੇ ਬਹੁਤ ਤਰੀਕੇ ਨੇ ਦੋਸਤੋ, ਤੁਸੀਂ ਕੰਪਲੇਂਟ ਕਰ ਸਕਦੇ ਹੋ। ਅਤੇ ਤੁਸੀਂ ਇੱਕ ਵਾਰੀ ਕੰਪਲੇਂਟ ਜ਼ਰੂਰ ਕਰੋਗੇ ਤਾਂ ਦੋਸਤੋ ਉਸ ਮੈਨੇਜਰ ਨੂੰ ਜਿਹੜੀਆਂ ਦੋਸਤੋ ਭਾਜੜਾਂ ਪੈ ਜਾਣਗੀਆਂ। ਤਾਂ ਉਸ ਤੋਂ ਬਾਅਦ ਦੋਸਤੋ ਚਾਹੇ ਤੁਸੀਂ ਘਰ ਦੇ ਵਿੱਚ ਹੋ ਤੇ ਠੀਕ ਹੈ ਜੀ, ਤੁਹਾਨੂੰ ਪਹਿਲੀ ਗੱਲ ਤਾਂ ਫੋਨ ਆ ਜਾਏਗਾ, ਠੀਕ ਹੈ ਜੀ, ਤੁਹਾਨੂੰ ਫੋਨ ਕਰਕੇ ਕਹੇਗਾ ਕਿ ਤੁਸੀਂ ਮੇਰੇ ਨਾਲ ਗੱਲ ਕਰਨੀ ਸੀ, ਤੁਸੀਂ ਇੱਥੇ ਕਿਉਂ ਕੰਪਲੇਂਟ ਕੀਤੀ? ਕਿਉਂਕਿ ਦੋਸਤੋ ਜਦੋਂ ਆਪਾਂ ਕੰਪਲੇਂਟ ਕਰਦੇ ਹਾਂ ਕਿਸੇ ਮੈਨੇਜਰ ਦੀ, ਠੀਕ ਹੈ ਜੀ, ਉਸ ਟਾਈਮ ਜਿਹੜਾ ਮੈਨੇਜਰ ਹੁੰਦਾ ਹੈ, ਤਾਂ ਦੋਸਤੋ ਉਹਨਾਂ ਦਾ ਜਿਹੜਾ ਪ੍ਰਮੋਸ਼ਨ ਹੁੰਦੀ ਹੈ ਜਿਹੜੀ, ਠੀਕ ਹੈ ਜੀ, ਪ੍ਰਮੋਸ਼ਨ ਹੁੰਦੀ ਹੈ, ਜੇ ਕੰਪਲੇਂਟਾਂ ਦੇਖੀਆਂ ਜਾਂਦੀਆਂ ਨੇ ਇਸ ਮੈਨੇਜਰ ਖਿਲਾਫ ਕਿੰਨੀਆਂ ਕੁ ਕੰਪਲੇਂਟਾਂ ਨੇ, ਤਾਂ ਦੋਸਤੋ ਉਹਨਾਂ ਦੇ ਪ੍ਰਮੋਸ਼ਨ ਦੇ ਵਿੱਚ ਅੜਿੱਕਾ ਹੁੰਦੀਆਂ ਨੇ ਇਹ ਜਿਹੜੀਆਂ ਕੰਪਲੇਂਟਾਂ ਹੁੰਦੀਆਂ ਨੇ। ਪਰ ਆਪਾਂ ਨੂੰ ਹਜੇ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ, ਇਸ ਕਰਕੇ ਆਪਾਂ ਚੁੱਪ ਚੁੱਪ ਬਹਿ ਜਾਂਦੇ ਹਾਂ ਘਰੇ। ਤਾਂ ਦੋਸਤੋ ਜੇ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਤੇ ਹੋਰ ਵੀ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੋਸਤੋ ਇਨਫੋਰਮੇਸ਼ਨ ਦੇਣਾ ਸਾਡਾ ਕੰਮ ਹੈ। ਤਾਂ ਦੋਸਤੋ ਜੇ ਤੁਸੀਂ ਵੀ ਤਰ੍ਹਾਂ ਤਰ੍ਹਾਂ ਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਜੀ।